ਕੰਬੋਜ ਸਾਹਿਬ, ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ, ਅੱਜ ਦੇ ਡੇਟ ਦੇ ਵਿੱਚ ਆਪਾਂ ਨੂੰ ਆਪਣੇ ਹੀ ਮੋਬਾਈਲ ਤੇ ਗੱਲ ਕਰਦੇ ਹੋਏ ਡਰ ਲੱਗਦਾ ਹੈ ਕਿ ਕੋਈ ਖਿੱਚ ਨਾ ਲਏ, ਤੇ ਜਦ ਜਿਹੜੇ ਮੌਜੂਦਾ ਵਿਧਾਇਕ ਹੈ ਉਹ ਹਮੇਸ਼ਾ ਤੁਹਾਡੇ ਬਾਰੇ ਬੋਲਦੇ ਸੀਗੇ ਕਿ ਇੱਕ ਚੱਪਲ ਵੀ ਚੋਰੀ ਹੋ ਜੇ ਤਾਂ ਉਹ ਐਮਐਲਏ ਤੋਂ ਬਿਨਾਂ ਪੁੱਛੇ ਨਹੀਂ ਚੋਰੀ ਹੁੰਦੀ।
ਇਹੀ ਐਮਐਲਏ ਸੀ ਜਿਹੜੀ ਉਰੇ ਕਿਹਾ ਕਰਦੀ ਸੀ ਵੀ ਐਮਐਲਏ ਤੋਂ ਬਿਨਾਂ ਚੱਪਲ ਨਹੀਂ ਚੋਰੀ। ਹੁਣ ਤਾਂ ਮੈਂ ਕਹਿੰਦਾ ਐਮਐਲਏ ਹੀ ਲੁੱਟ ਰਹੀ ਹੈ ਸਾਰੇ ਰਾਜਪੁਰੇ ਨੂੰ। ਆ ਐਮਐਲਏ ਦੀ ਇਹਨਾਂ ਨੇ ਗਰੀਮਾ ਖਤਮ ਕਰਤੀ। ਕੀ ਕਹਿ ਰਹੀ ਹੈ ਇਹ ਲੋਕਾਂ ਨੂੰ? ਇਹ ਸੁਨੇਹਾ ਦੇ ਰਹੀ ਹੈ ਕਿ ਮੇਰੇ ਤੋਂ ਬਿਨਾਂ ਤਾਂ ਕਿਸੇ ਦੀ ਰਜਿਸਟਰੀ ਨਹੀਂ ਹੋ ਸਕਦੀ, ਪਹਿਲਾਂ ਮੈਨੂੰ ਪੈਸੇ ਦਿਓ, ਫੇਰ ਜਾ ਕੇ ਰਜਿਸਟਰੀ ਹੋਏਗੀ।
ਕੰਬੋਜ ਸਾਹਿਬ, ਤੁਸੀਂ ਤਹਿਸੀਲ ਦੀ ਗੱਲ ਕੀਤੀ ਹੈ, ਪਿਛਲੇ ਦਿਨੋਂ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਨੇ ਤਹਿਸੀਲ ਦੇ ਵਿੱਚ ਅਚਾਨਕ ਤੋਂ ਰੇਡ ਕੀਤੀ ਸੀ।
That was totally a drama. ਆਪਣੇ ਬੰਦੇ ਲਿਆ ਕੇ ਆਪ ਹੀ ਉਹਨਾਂ ਤੋਂ ਨਾਲ ਖੜੇ ਕਰਕੇ, ਜਿਹੜੇ ਬੰਦੇ ਉਹ ਖੜੇ ਕਰੇ ਮੈਨੂੰ ਇਹ ਦਿਖਾਣ ਵੀ ਉਹਨਾਂ ਦੀ ਰਜਿਸਟਰੀ ਸੀ ਉਰੇ ਕੋਈ।
ਕੌਂਸਿਲ ਦਾ ਜਿਹੜਾ ਪ੍ਰਧਾਨ ਜੀ ਦਾ ਕਮਰਾ ਹੈ ਉਸ ਤੇ ਵੀ ਕਬਜ਼ਾ ਕਰ ਲਿੱਤਾ ਗਿਆ ਹੈ ਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਹੁਣ।
ਜਿਹੜਾ ਕਮਰਾ ਇਹਨਾਂ ਦਾ ਖੋਹ ਕੇ ਕਿਸੇ ਇੱਕ ਬੰਦੇ ਨੂੰ ਦੇਤਾ, ਉੱਥੇ ਬੈਠ ਕੇ ਸੌਦੇਬਾਜ਼ੀਆਂ ਕਰਦੇ ਆ, ਉੱਥੇ ਹੀ ਬੈਠ ਕੇ ਜਿੰਨੇ ਨਕਸ਼ੇ ਆ ਜਿਹੜੇ ਉਹਨਾਂ ਦੇ ਪੈਸੇ ਲਏ ਜਾਂਦੇ ਆ।
ਕੰਬੋਜ ਸਾਹਿਬ, ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਰਾਜਪੁਰੇ ਦੇ ਵਿੱਚ ਨਸ਼ਾ ਕਰਦੇ ਸਰੇਆਮ ਵੀਡੀਓਜ਼ ਵਾਇਰਲ ਹੁੰਦੀ ਹੈ, ਪਰ ਜਦ ਪੁਲਿਸ ਉੱਥੇ ਰੇਡ ਕਰਦੀ ਹੈ ਉੱਥੇ ਕੁਝ ਵੀ ਨਹੀਂ ਮਿਲਦਾ।
ਜਦੋਂ ਉਰੇ ਇੰਨੇ ਕਰਪਟ ਅਫਸਰ ਲੈ ਕੇ ਆਣਗੇ, ਆਪਣੀ ਗੱਡੀ 'ਚ ਚਾਰ ਇੱਟਾਂ ਰੱਖ ਕੇ ਕਿਸੇ ਪਿੰਡ 'ਚ ਚਲੇ ਜਾਂਦੇ ਆ, ਕੋਈ ਪਿੰਡ ਦਾ ਬੰਦਾ ਨਹੀਂ ਹੁੰਦਾ, ਬਾਹਰੋਂ ਹੀ ਇੱਟਾਂ ਰੱਖ ਕੇ ਫੋਟੋ ਖਿਚਾ ਕੇ ਆ ਜਾਂਦੇ ਆ ਜੀ, ਉਰੇ ਮਨਰੇਗਾ ਭਵਨ ਬਣਾਵਾਂਗੇ ਜੀ, ਉਰੇ ਇਹ ਕਰਾਂਗੇ, ਇਹ ਕਰਾਂਗੇ। ਮੈਂ ਤੁਹਾਨੂੰ ਦੱਸਾਂ।
ਬਾਅਦ ਬੱਚੇ ਬੱਚੇ ਨੂੰ ਪਤਾ ਹੈ ਰਾਜਪੁਰੇ ਦੇ ਕਿ ਪੁਲ ਤੁਸੀਂ ਖੁਲਵਾਇਆ ਸੀਗਾ ਤੇ ਜਿਹੜੀ FIR ਦਰਜ ਕੀਤੀ ਗਈ ਹੈ ਉਹ ਅਨਨੋਨ ਬੰਦਿਆਂ ਤੇ ਕੀਤੀ ਗਈ ਹੈ।
ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੱਦੇ ਦੇ ਉੱਤੇ ਰਾਜਪੁਰਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਵਧਦੀਆਂ ਲਗਾਤਾਰ ਲੁੱਟਾਂ ਖੋਹਾਂ ਅਤੇ ਵਾਰਦਾਤਾਂ ਨੂੰ ਦੇਖਦਿਆਂ ਹੋਇਆਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਾਂਗਰਸੀ ਆਗੂ ਸ਼ਾਮਿਲ ਹੋਏ ਅਤੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਇਸ ਮੌਕੇ ਦੇ ਉੱਤੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੀ ਇਸ ਧਰਨੇ ਦੇ ਵਿੱਚ ਹਾਜ਼ਰ ਰਹੇ, ਜਿਨ੍ਹਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਮੌਜੂਦਾ ਸਰਕਾਰਾਂ ਦੇ ਉੱਤੇ ਤੰਜ ਵੀ ਕਸੇ ਗਏ ਨੇ। ਆਖਿਰ ਇਸ ਮੌਕੇ ਦੇ ਉੱਤੇ ਕਿਹੋ ਜਿਹਾ ਪ੍ਰਦਰਸ਼ਨ ਰਿਹਾ ਹੈ ਤੇ ਹਰਦਿਆਲ ਸਿੰਘ ਕੰਬੋਜ ਨੇ ਕੀ ਕਿਹਾ ਹੈ, ਇਹ ਸੁਣਦੇ ਹਾਂ।
ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ ਐਕਸ਼ਨ ਪੰਜਾਬ ਵੈਬ ਨਿਊਜ਼ ਚੈਨਲ।
ਮਤਲਬ 4 ਸਾਲ ਹੀ ਹੋ ਗਏ, ਇੱਕ ਚੁਆਨੀ ਪੈਸੇ ਨਹੀਂ ਆਈ।
ਇਸ ਵੇਲੇ ਅਸੀਂ ਰਾਜਪੁਰਾ ਦੀ ਮਿਨੀ ਸੈਕਟਰੀ ਗੇਟ ਵਿਖੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਿਸ਼ਾਲ ਜਿਹੜਾ ਧਰਨਾ ਲਾਇਆ ਗਿਆ ਹੈ।
ਜਿਸ ਦਿਨ ਹਰਦਿਆਲ ਸਿੰਘ ਕੰਬੋ ਐਮਐਲਏ ਦੀ ਇਲੈਕਸ਼ਨ ਹਾਰੇ ਨੇ, 4.5 ਕਰੋੜ ਰੁਪਏ ਮੇਰੇ ਕੋਲ ਪਿਆ ਸੀ, ਅੱਜ ਵੀ ਉਹੀ ਪੈਸਾ ਸਾਡੇ ਕੋਲ ਹੈ।
ਇਸ ਧਰਨੇ ਦਾ ਜਿਹੜਾ ਕਾਰਨ ਹੈਗਾ, ਤੁਸੀਂ ਬੋਰਡਾਂ 'ਚ ਲਿਖਿਆ ਹੋਇਆ ਦੇਖ ਸਕਦੇ ਹੋ ਕਿ ਵੀ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਕਿੰਨੀ
ਇੱਕ ਵੀ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਹੁਣ ਕੁਝ ਟੈਂਡਰ ਲਾਏ ਨੇ, ਉਹ ਵੀ ਪ੍ਰਧਾਨ ਜੀ ਦੇ ਟਾਈਮ ਦੇ ਹੀ ਨੇ।
ਹਿਲ ਚੁੱਕੀ ਹੈ।
1 ਕਰੋੜ 69 ਲੱਖ ਦੇ ਮੇਰੇ ਕੋਲ ਪੁਰਾਣੀ ਵੀ ਲਿਸਟ ਪਈ ਹੈ, ਨਵੀਂ ਵੀ ਪਈ ਹੈ।
ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਜਿਹੜੀ ਇੱਕ ਕਾਲ ਦਿੱਤੀ ਗਈ ਸੀਗੀ, ਇੱਥੇ ਸਾਡੇ ਨਾਲ ਸਾਬਕਾ ਵਿਧਾਇਕ ਜਿਹੜੇ ਹੈਗੇ ਸਰਦਾਰ ਹਰਦਿਆਲ ਸਿੰਘ ਕੰਬੋਜ, ਉਹ ਵੀ ਮੌਜੂਦ ਹੈ।
ਇਹ ਸਰਕਾਰ ਦੇ ਤਾਂ ਇਹ ਹਾਲਾਤ ਹੋ ਗਏ ਵੀ ਭਾਈ ਤੁਸੀਂ ਕੀ ਲੈ ਕੇ ਆਏ ਹੈ, ਜੋ ਕੁਛ ਹੈ ਦੇ ਕੇ ਜਾਓ।
ਇਹਨਾਂ ਨੇ ਪਿਛਲੇ ਦਿਨੋਂ ਜਿਹੜਾ ਪੁਲ ਵੀ ਖੋਲ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਕਾਫੀਆਂ ਗੱਲਾਂ ਜਿਹੜੀ ਚਰਚਾ ਬਣੀਆਂ ਸੀਗੀਆਂ।
ਮੈਂ ਸਾਰੇ ਸੱਜਣਾਂ ਨੂੰ ਬੇਨਤੀ ਕਰ ਰਿਹਾ
ਕੰਬੋਜ ਸਾਹਿਬ ਨੂੰ ਅਸੀਂ ਪੁੱਛਦੇ ਹਾਂ ਕਿ
ਜੇ ਅੱਜ ਉਹਨਾਂ ਦਾ ਤੁਹਾਡਾ ਆਊਗਾ।
ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਕਾਂਗਰਸ ਪਾਰਟੀ ਕਿਆ ਕਿਆ ਕੰਮ ਕਰਨਗੀ?
ਨਾਲ ਵਿਚੋਲੇ ਰੱਖੇ, ਭਰਾਵੋ ਤੁਸੀਂ ਉਰੇ ਹੀ ਰਹਿਣਾ, ਇਹਨਾਂ ਨਾਲ ਦਿੱਲੀ ਚਲੇ ਜਾਣਾ, ਆਉਣ ਵਾਲਾ
ਕੰਬੋਜ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਟਾਈਮ ਤੁਹਾਨੂੰ ਕੱਟਣਾ ਔਖਾ ਹੋ ਜਾਊਗਾ ਜਿਹੜੇ ਹਾਲਾਤ ਤੁਸੀਂ ਪੈਦਾ ਕਰਤੇ ਥਾਣਿਆਂ 'ਚ, ਕਚਹਿਰੀਆਂ 'ਚ।
ਹਾਂਜੀ, ਅੱਜ ਤੁਸੀਂ ਮਿਨੀ ਸੈਕਟਰੀਏਟ ਦੇ ਵਿਖੇ ਇੱਕ ਧਰਨਾ ਲਾਇਆ, ਉਹਦਾ ਮੇਨ ਕਾਰਨ ਕੀ?
ਆਉਣ ਵਾਲਾ ਟਾਈਮ ਸਾਡਾ ਆਊਗਾ, ਫਿਰ ਤੁਸੀਂ ਲੁਕੋਗੇ।
ਮੇਨ ਕਾਰਨ ਤਾਂ ਜਿਹੜੀ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਬਣ ਗਈ ਹੈ ਨਾ, ਉਹਦੇ ਕਰਕੇ ਜਿਹੜੇ ਪੰਜਾਬ ਦੇ ਲੋਕ ਬਹੁਤ ਡਰ ਦਾ ਮਾਹੌਲ ਹੈ, ਡਰੇ ਹੋਏ ਆ।
ਬਈ ਇੰਨੀ ਗੱਲਾਂ ਕਹਿੰਦਾ ਹੋਇਆ ਖਿਮਾ ਜਾਂ ਕੋਈ ਗਲਤੀ ਹੋਵੇ।
ਇਹਦੇ ਕਰਕੇ ਜਿਹੜੇ ਇਨਵੈਸਟਰ ਪੰਜਾਬ 'ਚ ਨਹੀਂ ਆ ਰਿਹਾ ਤੇ ਪੂਰੇ ਪੰਜਾਬ ਦਾ ਬਹੁਤ ਬੁਰਾ ਹਾਲ ਆ। ਔਰ ਤੁਸੀਂ ਦੇਖੋ, ਰੋਜ਼ ਹਰ ਹਫ਼ਤੇ ਦੇ ਅੰਦਰ 5, 7, 10 ਕਤਲ ਹੋ ਜਾਂਦੇ ਆ। 2022 'ਚ ਹੀ 500 ਤੋਂ ਉੱਤੇ ਕਤਲ ਹੋਏ ਆ। ਪਿਛਲੇ ਮਹੀਨੇ ਦੇ ਅੰਦਰ ਘੱਟੋ ਘੱਟ ਵੀ 20 ਤੋਂ 25 ਕਤਲ ਹੋਏ ਆ ਹਰ ਮਹੀਨੇ 'ਚ। ਰੋਜ਼ ਕਿਤੇ ਗੋਲੀਆਂ ਚੱਲਦੀਆਂ, ਕਿਤੇ ਕੁਛ ਚੱਲਦਾ, ਕਿਤੇ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਇਹ ਲੂਟਿੰਗ ਜਿਹੜੀ ਹੋ ਰਹੀ ਹੈਗੀ ਆ। ਸੋ ਮੇਰੀ ਇਹ ਬੇਨਤੀ ਆ ਕਿ ਇਹਨਾਂ ਸਾਰੀਆਂ ਗੱਲਾਂ ਦੇ ਵਾਸਤੇ ਜਿਹੜਾ ਇਹ ਧਰਨਾ ਜਿਹੜਾ ਇਹ ਰੱਖ ਰਹੇ, ਪੂਰੇ ਪੰਜਾਬ ਦੀਆਂ ਤਹਿਸੀਲਾਂ ਤੇ ਜੀ ਕਰ ਰਿਹਾ, ਅਸੀਂ ਵੀ ਜਿਹੜਾ ਇੱਥੇ ਇਕੱਠੇ ਹੋਏ ਆ।
ਕੰਬੋਜ ਸਾਹਿਬ, ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ, ਅੱਜ ਦੇ ਡੇਟ ਦੇ ਵਿੱਚ ਆਪਾਂ ਨੂੰ ਆਪਣੇ ਹੀ ਮੋਬਾਈਲ ਤੇ ਗੱਲ ਕਰਦੇ ਹੋਏ ਡਰ ਲੱਗਦਾ ਹੈ ਕਿ ਕੋਈ ਖਿੱਚ ਨਾ ਲੇ, ਤੇ ਜਦ ਜਿਹੜੇ ਮੌਜੂਦਾ ਵਿਧਾਇਕ ਹੈ ਉਹ ਹਮੇਸ਼ਾ ਤੁਹਾਡੇ ਬਾਰੇ ਬੋਲਦੇ ਸੀਗੇ ਕਿ ਇੱਕ ਚੱਪਲ ਵੀ ਚੋਰੀ ਹੋ ਜੇ ਤਾਂ ਉਹ ਐਮਐਲਏ ਤੋਂ ਬਿਨਾਂ ਪੁੱਛੇ ਨਹੀਂ ਚੋਰੀ ਹੁੰਦੀ, ਤੇ ਹੁਣ ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਐਮਐਲਏ ਸੀ ਜਿਹੜੀ ਉਰੇ ਕਿਹਾ ਕਰਦੀ ਸੀ ਵੀ ਐਮਐਲਏ ਤੋਂ ਬਿਨਾਂ ਚੱਪਲ ਨਹੀਂ ਚੋਰੀ। ਹੁਣ ਤਾਂ ਮੈਂ ਕਹਿੰਦਾ ਐਮਐਲਏ ਹੀ ਲੁੱਟ ਰਹੀ ਹੈ ਸਾਰੇ ਰਾਜਪੁਰੇ ਨੂੰ। ਜ਼ਮੀਨਾਂ ਦੇ ਕਬਜ਼ੇ, ਸਾਰੇ ਦਫ਼ਤਰ ਵੇਚਤੇ ਇਸਨੇ, ਔਰ ਲੋਕ ਤਰਾਹੀ ਤਰਾਹੀ ਕਰੇ ਤੇ ਫਿਰਦੇ ਹੈਗੇ ਆ। ਔਰ ਜਿੰਨੇ ਸਭ ਤੋਂ ਮਤਲਬ ਕਿ ਆ ਤਹਿਸੀਲ 'ਚ ਮੈਂ ਦੇਖ ਰਿਹਾ ਸਭ ਤੋਂ ਕਰਪਟ ਜਿੰਨੇ ਪੰਜਾਬ ਦੇ ਅਫਸਰਾਂ, ਉਹਨਾਂ ਨੂੰ ਲਿਆ ਕੇ ਤਹਿਸੀਲ 'ਚ ਲਾਇਆ ਜਾਂਦਾ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਹੀਂ? ਆ ਜਿਹੜਾ ਹੁਣ ਸਬ ਰਜਿਸਟਰਾਰ ਉਰੇ ਲਾਇਆ, ਉਹਦੀ ਇੰਨੀ ਵੱਡੀ ਕੰਪਲੇਂਟ ਸੀ, ਰਾਏਕੋਟ ਤੋਂ ਆਇਆ ਉਹ, ਉੱਥੇ ਦੇ ਲੋਕਾਂ ਨੇ ਧਰਨੇ ਮਾਰਤੇ, ਬੁਰਾ ਹਾਲ ਕਰਤਾ। ਹਾਂਜੀ, ਉਹਨੂੰ ਜਾ ਕੇ ਇਹ ਲੈ ਕੇ ਆਈ ਹੈ welcome ਕਰਕੇ। ਔਰ ਹੋਰ ਦੇਖੋ ਤੁਸੀਂ, ਆ ਐਮਐਲਏ ਦੀ ਇਹਨਾਂ ਨੇ ਗਰੀਮਾ ਖਤਮ ਕਰਤੀ। ਐਮਐਲਏ ਦਾ ਜਿਹੜਾ ਰੈਂਕ ਉਹ ਚੀਫ ਸੈਕਟਰੀ ਤੋਂ ਉੱਤੇ ਹੁੰਦਾ। ਤੁਸੀਂ ਇਹ ਦੇਖੋ ਕਿ ਤਹਿਸੀਲਦਾਰ ਬੈਠਿਆ ਕੁਰਸੀ ਤੇ, ਐਮਐਲਏ ਜਾ ਕੇ ਉਹਨੂੰ ਬੁੱਕਾ ਦੇ ਰਹੀ ਆ। ਕੀ ਕਹਿ ਰਹੀ ਹੈਗੀ ਹੈ ਲੋਕਾਂ ਨੂੰ? ਇਹ ਸੁਨੇਹਾ ਦੇ ਰਹੀ ਹੈ ਕਿ ਮੇਰੇ ਤੋਂ ਬਿਨਾਂ ਤਾਂ ਕਿਸੇ ਦੀ ਰਜਿਸਟਰੀ ਨਹੀਂ ਹੋ ਸਕਦੀ, ਪਹਿਲਾਂ ਮੈਨੂੰ ਪੈਸੇ ਦਿਓ, ਫੇਰ ਜਾ ਕੇ ਰਜਿਸਟਰੀ ਹੋਏਗੀ। ਸੇ ਅੱਜ ਸਾਰੀਆਂ ਹਾਲਾਤ ਬੜੇ ਵਿਗੜੇ ਪਏ ਆ, ਚੇਨੀਆਂ ਖੋਈਆਂ ਜਾ ਰਹੀਆਂ, ਮੋਬਾਈਲ ਮਤਲਬ ਕਹਿੰਦਾ ਲੋਕਾਂ ਤੋਂ ਖੋਏ ਜਾ ਰਹੇ ਆ, 10-10 ਦੁਕਾਨਾਂ ਦੇ ਜਿਹੜੇ ਹੈਗੇ ਆ ਉਹ ਤਾਲੇ ਟੁੱਟ ਰਹੇ ਹੈਗੇ ਆ ਦਿਨ ਦੇ ਵਿੱਚ। ਬਹੁਤ ਮਤਲਬ ਕਿ ਮਾੜਾ ਜਿਹੜਾ ਹਾਲ ਆ।
ਕੰਬੋਜ ਸਾਹਿਬ, ਤੁਸੀਂ ਤਹਿਸੀਲ ਦੀ ਗੱਲ ਕੀਤੀ ਹੈ, ਪਿਛਲੇ ਦਿਨੋਂ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਨੇ ਤਹਿਸੀਲ ਦੇ ਵਿੱਚ ਅਚਾਨਕ ਤੋਂ ਰੇਡ ਕੀਤੀ ਸੀਗੀ।
That was totally a drama. ਆਪਣੇ ਬੰਦੇ ਲਿਆ ਕੇ ਆਪ ਹੀ ਉਹਨਾਂ ਤੋਂ ਨਾਲ ਖੜੇ ਕਰਕੇ, ਜਿਹੜੇ ਬੰਦੇ ਉਹ ਖੜੇ ਕਰੇ, ਮੈਨੂੰ ਇਹ ਦਿਖਾਣ ਵੀ ਉਹਨਾਂ ਦੀ ਰਜਿਸਟਰੀ ਸੀ ਉਰੇ ਕੋਈ। ਲਿਆ ਕੇ ਆ ਕੇ ਫੋਟੋ ਤਰਾ ਕੇ ਚਲੇ ਗਏ ਜੀ। ਹੁਣ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿ ਰੋਜ਼ ਉਰੇ ਬੰਦਾ ਉਰੇ ਆਪਣਾ ਭੇਜੇ ਜਿਹੜਾ ਦੱਸੇ, ਪਤਾ ਉਹਨੂੰ ਵੀ ਹੈ ਸਾਰਾ ਕੁਝ, ਪਰ ਉਹ ਤਾਂ ਪਤਾ ਨਹੀਂ ਕੀ ਮਜਬੂਰੀ ਹੈ। ਮੈਂ ਨਹੀਂ ਕਰਦੇ।
ਜੇ ਆਪਾਂ ਹੋਰ ਗੱਲ ਕਰੀਏ, ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਜੀ ਦਾ ਕਮਰਾ ਹੈ ਉਸ ਤੇ ਵੀ ਕਬਜ਼ਾ ਕਰ ਲਿੱਤਾ ਗਿਆ ਹੈ ਤੇ ਕੋਈ ਸੁਣਵਾਈ ਨਹੀਂ ਕੀਤੀ ਗਈ। ਹੁਣ ਵੀ ਉਹ ਕਬਜ਼ਾ ਸ਼ਾਸਤਰੀ ਜੀ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਧਰਨੇ ਵਗੈਰਾ ਲਾਵਾਂਗੇ ਜੇ ਇਹ ਕਬਜ਼ਾ ਨਹੀਂ ਛੋੜਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਦੇਖੋ, ਜਿਹੜਾ ਪ੍ਰੈਜ਼ੀਡੈਂਟ ਆ, that is elected by the ਸ਼ਹਿਰ ਦੇ ਲੋਕਾਂ ਨੇ, ਮਤਲਬ ਕਿ ਚੁਣਿਆ ਉਹਨਾਂ ਨੂੰ। ਇਹਨਾਂ ਦੇ ਨਾਲ ਇਹਨਾਂ ਦੇ ਕੌਂਸਲ ਦੇ ਮੈਂਬਰ ਹੈਗੇ ਆ ਸਾਰੇ ਜਣੇ। ਤੇ ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਨਹੀਂ ਹੈਗੀ ਉੱਥੇ, ਠੀਕ ਹੈ ਨਹੀਂ? ਧੱਕੇ ਤੇ ਚੱਲ ਤੁਸੀਂ ਬਣਾਤਾ। ਆਪਣੇ ਟਾਈਮ ਵੀ ਪਹਿਲਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਕਦੇ ਦੇਖਿਆ ਸੀਗਾ ਕਿ ਜਿਹੜੇ ਹੈਗੇ ਉਹਨਾਂ ਨੂੰ ਅਲੱਗ ਤੌਰ ਤੇ? ਕਿਉਂਕਿ ਉੱਥੇ ਬੈਠ ਕੇ ਸੌਦੇਬਾਜ਼ੀਆਂ ਕਰਨੀਆਂ ਇਹਨਾਂ ਨੇ। ਜਿਹੜਾ ਕਮਰਾ ਇਹਨਾਂ ਦਾ ਖੋਹ ਕੇ ਕਿਸੇ ਇੱਕ ਬੰਦੇ ਨੂੰ ਦੇਤਾ, ਉੱਥੇ ਬੈਠ ਕੇ ਸੌਦੇਬਾਜ਼ੀਆਂ ਕਰਦੇ ਆ। ਉੱਥੇ ਬੈਠ ਕੇ ਜਿੰਨੇ ਨਕਸ਼ੇ ਆ ਜਿਹੜੇ ਉਹਨਾਂ ਦੇ ਪੈਸੇ ਲਏ ਜਾਂਦੇ ਆ, ਉੱਥੇ ਨਕਸ਼ੇ ਪਾਸ ਹੁੰਦੇ ਹੈਗੇ ਆ ਤੇ ਉਹ ਸਾਰਾ ਕੁਝ ਉੱਥੇ ਸੌਦੇਬਾਜ਼ੀ ਜਿਹੜੀ ਹੈਗੀ ਆ ਉਹ ਹੋ ਰਹੀ ਹੈ। ਮੇਰੇ ਧਿਆਨ 'ਚ ਹੈ। ਮੈਨੂੰ ਜਿਵੇਂ ਪ੍ਰਧਾਨ ਸਾਹਿਬ ਸਾਡੇ ਬੈਠੇ ਆ, ਕਮੇਟੀ ਇਹਨਾਂ ਨੇ ਦੇਖਣੀ ਆ। ਪਹਿਲਾਂ ਵੀ ਇਹ ਬੈਠੇ ਆ, ਇਹਨਾਂ ਨੂੰ ਪੁੱਛੋ, ਪਿਛਲੇ 6-7 ਸਾਲ ਤੋਂ ਪ੍ਰਧਾਨਗੀ ਇਹਨਾਂ ਨੇ ਕੀਤੀ ਆ, ਕਿਤੇ ਇੱਕ ਦਿਨ ਵੀ ਮਤਲਬ ਕਹਿਣ ਦਾ ਵੀ ਹਰਦਿਆਲ ਸਿੰਘ ਉੱਥੇ ਦਫ਼ਤਰ 'ਚ ਨਹੀਂ ਗਿਆ ਇਹਨਾਂ ਦੇ, ਕਿਉਂਕਿ ਮੈਨੂੰ ਪਤਾ ਸੀ, ਮੈਨੂੰ ਵਿਸ਼ਵਾਸ ਸੀ ਇਹਨਾਂ ਤੇ ਵੀ ਮਤਲਬ ਕਿ ਹਾਂ।
ਕੰਬੋ ਸਾਹਿਬ, ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਕੰਬੋ ਸਾਹਿਬ, ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਰਾਜਪੁਰੇ ਦੇ ਵਿੱਚ ਨਸ਼ਾ ਕਰਦੇ ਸਰੇਆਮ ਵੀਡੀਓਜ਼ ਵਾਇਰਲ ਹੁੰਦੀ ਹੈ, ਪਰ ਜਦ ਪੁਲਿਸ ਉੱਥੇ ਰੇਡ ਕਰਦੀ ਹੈ ਉੱਥੇ ਕੁਝ ਵੀ ਨਹੀਂ ਮਿਲਦਾ। ਇਸ ਸੰਬੰਧ ਵਿੱਚ ਕੀ ਕਹਿਣਾ?
ਇਹ ਸਾਰਾ ਮਿਲੀ ਭੁਗਤ ਦੇ ਨਾਲ ਹੋ ਰਿਹਾ, ਠੀਕ ਹੈ ਨਹੀਂ? ਜਿਹੜਾ ਰਾਜ ਪ੍ਰਬੰਧਕੀ ਢਾਂਚਾ ਜਿਹੜਾ ਟੋਟਲ ਖਤਮ ਹੋ ਗਿਆ। ਜਦੋਂ ਉਰੇ ਇੰਨੇ ਕਰਪਟ ਅਫਸਰ ਲੈ ਕੇ ਆਣਗੇ, ਤੁਹਾਡੇ ਯਾਦ ਹੋਏਗਾ ਕਿ ਕੋਈ ਰਕੇਸ਼ ਕੁਮਾਰ ਥਾਣੇਦਾਰ ਹੁੰਦਾ ਸੀ ਇੱਥੇ, ਕਿਸੇ ਬੰਦੇ ਦੇ ਘਰੇ ਚੋਰੀ ਹੋ ਗਈ, ਉਹ ਬੰਦਾ ਰਪਟ ਦਰਜ ਕਰਾਉਣ ਚਲਿਆ ਗਿਆ। ਉਹਨੇ ਕਿਹਾ ਕਿ ਮੇਰਾ 3.5-4 ਲੱਖ ਰੁਪਏ ਦਾ ਸਮਾਨ ਚੋਰੀ ਹੋ ਗਿਆ। ਉਹਨੂੰ ਕਹਿੰਦੇ ਤੇਰੀ ਤਾਂ ਸ਼ਕਲ ਹੀ ਚੋਰਾਂ ਵਰਗੀ ਆ। ਉਹਨੂੰ ਫੜ ਕੇ ਹਵਾਲਾਤ 'ਚ ਦੇਤਾ। ਹੋਰ ਦੇਖੋ ਤੁਸੀਂ, ਉਹਦੇ ਚੋਰੀ ਹੋ ਗਈ ਬੰਦੇ ਦੇ, ਉਹ ਆਪ ਫੇਰ ਪੈਸੇ ਦੇ ਕੇ ਛੁੱਟ ਕੇ ਆਇਆ। ਉਹ ਦੇਖੋ ਤੁਸੀਂ, ਉਹਨੂੰ ਹਵਾਲਾਤ 'ਚ ਦੇ ਦਿੱਤਾ। ਮਤਲਬ ਇਦਾਂ ਦੀ ਪੋਜੀਸ਼ਨ। ਕੋਈ NRI ਆਇਆ ਸਾਡਾ, ਤੁਹਾਡੇ ਯਾਦ ਹੋਏਗਾ, ਇੱਕ ਸਾਡੇ ਨਾਗਪਾਲ ਸੀ ਉਰੇ, ਐਕਸ ਕੌਂਸਲ ਸਾਡੇ ਉਰੇ ਰਹੇ ਆ, ਉਹ ਤੋਂ 4 ਲੱਖ ਰੁਪਏ ਲਿਆ ਉਰੇ ਦੇ ਦਲਾਲਾਂ ਨੂੰ ਵਿੱਚ ਪਾ ਕੇ। ਮੈਂ ਤੁਹਾਨੂੰ ਦੱਸਾਂ, ਉਹਨਾਂ ਨੇ ਵੀਡੀਓ ਵੀ ਪਾਈ।
ਉਹਨਾਂ ਨੇ ਵੀਡੀਓ ਵੀ ਪਾ ਕੇ ਸਾਰੀ ਗੱਲ ਦੱਸੀ।
ਇੱਕ ਬਜ਼ੁਰਗ ਆਇਆ NRI, ਉਹਨੇ ਕੜਾ ਪਾਇਆ ਸੀ, ਉਹਦਾ ਕੋਈ ਇੱਥੇ ਉਹ ਹੋ ਗਈ ਆਪਣਾ ਪਲਾਟ ਦਾ ਕੋਈ ਕਿਸੇ ਨੇ ਕਬਜ਼ਾ ਕਰ ਲਿਆ ਸੀ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ
ਉਹ ਰਕੇਸ਼ ਕੁਮਾਰ ਕਹਿੰਦਾ ਵੀ ਤੈਨੇ ਇਹ ਕੜਾ ਕਿਵੇਂ ਪਾਇਆ ਹੋਇਆ, ਠੀਕ ਹੈ ਨਹੀਂ, ਐਵੇਂ ਤੈਨੂੰ ਕਹਿੰਦਾ ਤੇਰੇ ਤੋਂ ਖੋਹ ਲਿਆ, ਉਹਦਾ ਕੜਾ ਲਾ ਕੇ ਰੱਖ ਲਿਆ।
ਕਿ ਜਿਹੜਾ ਸਾਡੇ ਅੱਜ ਵਿਸ਼ੇਸ਼ ਧਰਨਾ ਹੈ, ਉਹ ਜਿਹੜੀ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਉਹਦੇ ਖਿਲਾਫ ਦਿੱਤਾ ਜਾ ਰਿਹਾ ਹੈ।
ਤੇ ਜੋ ਇਹ ਜਿਹੇ ਬੰਦੇ ਮਤਲਬ ਕਿ ਤੁਸੀਂ ਫੇਰ ਦੇਖੋ ਤੁਸੀਂ, ਜਦੋਂ ਉਹਦੀਆਂ ਸ਼ਿਕਾਇਤਾਂ ਹੋਈਆਂ, ਉਹਨੂੰ ਹਟਾਤਾ ਉੱਪਰੋਂ, ਠੀਕ ਹੈ, ਉਹਨੂੰ ਦੁਬਾਰਾ ਲੈ ਕੇ ਆਏ ਫਿਰ ਲੁੱਟਣ ਵਾਸਤੇ ਰਾਜਪੁਰੇ ਦੇ ਅੰਦਰ, ਫਿਰ ਉਹਨੂੰ CIA ਚ ਲਵਾਤਾ।
ਹਾਲਾਤਾਂ ਬਾਰੇ ਸਾਰੇ ਬੁਲਾਰਿਆਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਕੀ ਹਾਲਾਤ ਨੇ, ਆਪਣੀ ਇਲਾਕੇ 'ਚ
ਉਹ ਤਾਂ ਮੈਂ thanks ਕਰਦਾ, ਉਹ ਚੰਗੇ ਅਫਸਰ ਸੀਗੇ ਉੱਤੇ ਕੋਈ ਹੋਰ, ਫਿਰ ਉਹਨਾਂ ਨੇ ਫੜ ਕੇ ਉਹਨੂੰ ਡੇਕਿਆ ਜੇਲ੍ਹ 'ਚ।
ਕਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਆਪਣੀ ਪਬਲਿਕ ਹੈ ਗੁਜ਼ਰ ਰਹੀ ਹੈ।
ਉਹ ਸਾਰਾ ਲੁੱਟਿਆ ਹੋਇਆ ਪੈਸਾ ਇਹਨੂੰ ਦੇ ਇਹਦੇ ਘਰ ਦੇ, ਇਹ ਦੋਏ ਜਿਹੜਾ ਇਹਦਾ ਹਸਬੈਂਡ ਅਜੇ ਮਿੱਤਲ ਤੇ ਉਹ ਓਪਨਲੀ ਲੁੱਟ ਰਹੇ ਸੀ।
ਸਾਰੇ ਬੁਲਾਰਿਆਂ ਨੇ ਇਹ ਵਿਸਤਾਰ ਪੂਰਵਕ ਇਹਨਾਂ ਗੱਲਾਂ ਤੇ ਚਾਨਣਾ ਪਾਇਆ।
ਔਰ ਹੁਣ ਵੀ ਉਹ ਵੇਲੇ ਕੇ ਵੇਲੇ ਉਰੇ ਲੋਕਾਂ ਨੂੰ ਆ ਕੇ ਦਾਬੇ ਮਾਰਦਾ, ਡਰਾਉਂਦਾ ਰਹਿੰਦਾ ਹੈਗਾ ਵੀ ਸੌਦੇਬਾਜ਼ੀਆਂ ਕਰਾਉਂਦਾ ਰਹਿੰਦਾ ਬੈਠ ਕੇ।
ਸੋ ਸਾਡੇ ਦਰਮਿਆਨ ਸਰਦਾਰ ਹਰਦਿਆਲ ਸਿੰਘ ਕੰਬੋਜ ਉਹਨਾਂ ਨੇ ਵਿਸਤਾਰਪੂਰਵਕ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ।
ਕੰਬੋ ਸਾਹਿਬ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਵੀ ਇਹ ਸਭ ਕੁਝ ਹੋ ਰਿਹਾ ਹੈ, ਫਿਰ ਲੋਕਾਂ ਨੂੰ ਨਿਜਾਤ ਕਿਸ ਤਰੀਕੇ ਦੇ ਨਾਲ ਦਿਵਾਵਾਂਗੇ?
ਲੋਕ ਤੁਸੀਂ ਇਹਨਾਂ ਤੋਂ ਪਾਰਲੀਮੈਂਟ 'ਚ ਨਹੀਂ ਤੁਸੀਂ ਦੇਖਿਆ, 54,000 ਵੋਟ ਇਹਨੂੰ ਪਈ ਸੀ, ਠੀਕ ਹੈ ਨਹੀਂ, 22,000 ਤੇ ਆ ਗਏ।
ਔਰ ਜਿਹੜੀ ਕਾਨੂੰਨ ਵਿਵਸਥਾ ਉਹਦੇ ਬਾਰੇ ਸਾਨੂੰ ਚਾਨਣਾ ਪਾਉਣਾ ਹੈ। ਸੋ ਉਹਨਾਂ ਦੇ ਵਿਚਾਰ ਅਸੀਂ ਸੁਣਨੇ ਨੇ।
ਕਿੱਥੇ ਗਈ 32,000 ਵੋਟ?
ਸੋ ਮੈਂ ਤਾਂ ਅੱਗੇ ਤੋਂ ਵੀ ਇਹੀ ਕਹਾਂਗਾ ਪ੍ਰਧਾਨ ਜੀ ਨੂੰ ਕਿ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ, ਅਸੀਂ ਤਨਦੇਹੀ ਨਾਲ ਨਿਭਾਵਾਂਗੇ, ਚਾਹੇ ਉਹ ਧਰਨਾ ਹੋਵੇ, ਚਾਹੇ ਕਿਤੇ ਜਾਣਾ ਹੋਵੇ।
ਹੋਈ ਕਿ ਨਹੀਂ? 2 ਸਾਲ ਚ ਉੱਡ ਗਈ। ਤੁਸੀਂ ਆਉਣ ਦੇ ਜਦੋਂ 2027 ਦੇ ਅੰਦਰ, ਠੀਕ ਹੈ ਨਹੀਂ, ਇਹਨਾਂ ਦੀ 5400 ਵੋਟ ਰਹਿ ਜਾਣੀ ਆ ਕੁੱਲ।
ਇੰਨੇ ਕੁ ਬੇਨਤੀਆਂ ਕਰਦਾ ਹੋਇਆ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਦੱਸਾਂ, ਲੋਕ ਇਵੇਂ ਗੁੱਸਾ ਨਹੀਂ ਕਰਦੇ ਹੈਗੇ, ਲੋਕ ਡਰਦੇ ਆ। ਅਸੀਂ ਤਾਂ ਪੋਲੀਟੀਕਲ ਆਦਮੀ ਆ, ਅਸੀਂ ਤਾਂ ਲੜਾਈ ਲੜਨੀ ਲੜਨੀ ਆ ਲੋਕਾਂ ਦੀ।
ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ, ਕਾਨੂੰਨ ਵਿਵਸਥਾ, ਕਾਨੂੰਨ ਵਿਵਸਥਾ।
ਤੁਸੀਂ ਦੇਖੋ, ਹਰ ਪਾਸੇ ਲਹੂ ਪੀਤਾ ਪਿਆ। ਐਮਐਲਏ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ, ਤੂੰ ਇੱਟ ਨਹੀਂ ਲੈ ਆਪਣੀ, ਕੀ ਕਰਦੇ ਆ, ਆਪਣੀ ਗੱਡੀ 'ਚ ਚਾਰ ਇੱਟਾਂ ਰੱਖ ਕੇ ਕਿਸੇ ਪਿੰਡ 'ਚ ਚਲੇ ਜਾਂਦੇ ਆ, ਕੋਈ ਪਿੰਡ ਦਾ ਬੰਦਾ ਨਹੀਂ ਹੁੰਦਾ, ਬਾਹਰੋਂ ਹੀ ਇੱਟਾਂ ਰੱਖ ਕੇ ਫੋਟੋ ਖਿਚਾ ਕੇ ਆ ਜਾਂਦੇ ਆ ਜੀ, ਉਰੇ ਮਨਰੇਗਾ ਭਵਨ ਬਣਾਵਾਂਗੇ ਜੀ, ਉਰੇ ਇਹ ਕਰਾਂਗੇ, ਇਹ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਦੀ ਜ਼ੋਰ ਲਾ ਦਿਓ ਥੋੜਾ ਜਿਹਾ, ਹੁਣ ਨਾਲੇ ਉਦੋਂ ਜੀ ਮੇਰੇ ਸਮਾਪਤੀ ਹੁੰਦੀ ਜਾ ਰਹੀ, ਜ਼ੋਰ ਥੋੜਾ ਜ਼ਿਆਦਾ ਲਾ ਦਿਓ।
ਮੈਂ ਤੁਹਾਨੂੰ ਦੱਸਾਂ, ਸੋ ਇਦਾਂ ਦੀ ਮਤਲਬ ਐਮਐਲਏ ਦੇ ਘਰ ਦੇ ਬਾਹਰ
ਪੰਜਾਬ ਸਰਕਾਰ ਮੁਰਦਾਬਾਦ,
2.5 ਸਾਲ ਤੋਂ ਇੱਕ ਖੱਡਾ ਪੱਟਿਆ ਪਿਆ, ਉਹ ਖੱਡਾ ਨਹੀਂ ਭਰਾ ਸਕੀ ਇਹ।
ਪੰਜਾਬ ਸਰਕਾਰ ਮੁਰਦਾਬਾਦ,
ਇਹ ਉਹੀ ਸ਼ਹਿਰ ਹੈ ਜਿਸ ਨੂੰ ਰਾਸ਼ਟਰਪਤੀ ਨੇ ਅਵਾਰਡ ਦਿੱਤਾ ਸੀ।
ਪੰਜਾਬ ਸਰਕਾਰ ਮੁਰਦਾਬਾਦ।
ਇਹ ਉਹੀ ਹਲਕਾ ਰਾਜਪੁਰਾ ਜਿਸ ਨੂੰ ਪ੍ਰਧਾਨ ਮੰਤਰੀ ਨੇ 25 ਲੱਖ ਰੁਪਏ ਦਾ ਇਨਾਮ ਦਿੱਤਾ ਸੀ।
ਬਹੁਤ ਬਹੁਤ ਧੰਨਵਾਦ ਜੀ। ਹੁਣ ਬੇਨਤੀ ਹੈ ਸਾਡੇ ਬਲਾਕ ਭਾਜਪਾ ਦੇ ਪ੍ਰਧਾਨ ਦਿਹਾਤੀ ਜੀ ਬਲਦੇਵ ਸਿੰਘ ਚੰਦੂਮਾਜਰਾ ਸਾਹਿਬ, ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਅੱਜ ਇਹ ਹਸਪਤਾਲ ਜਿਸ ਨੂੰ ਕਹਿੰਦੀ ਸੀ ਮੈਂ ਰੈਫਰ ਹਸਪੀਟਲ ਆ, ਤੇ ਤੁਸੀਂ ਉਸ ਹਸਪਤਾਲ ਦੇ ਅੰਦਰ ਕਲਾਸ 4 ਟਾਂਕੇ ਲਾ ਰਹੇ ਆ ਮਰੀਜ਼ਾਂ ਨੂੰ।
ਸਰਦਾਰ ਬਲਦੇਵ ਸਿੰਘ ਜੀ ਚੰਦੂਮਾਜਰਾ।
ਉਸ ਹਸਪਤਾਲ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਉੱਥੇ ਨਸ਼ਾ ਵਿਕ ਰਿਹਾ ਹੋ।
ਬਹੁਤ ਹੀ ਸਤਿਕਾਰਯੋਗ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਛੋਟੇ ਵੱਡੇ ਵੀਰ, ਬੱਚੇ
ਮੈਂ ਤੁਹਾਨੂੰ ਦੱਸਾਂ, ਇਹ ਹਾਲਾਤ ਜਿਹੜੇ ਬਣੇ ਹੋਏ, ਮਤਲਬ ਕਿ ਇਹਦੀ ਟੋਟਲ ਰਿਸਪੌਂਸਿਬਿਲਟੀ ਇਹ ਐਮਐਲਏ ਦੀ ਬਣਦੀ ਹੈ ਉਰੇ ਦੀ, ਰਾਜਪੁਰੇ ਵਾਲੇ ਦੀ।
ਕੰਬੋਜ ਸਾਹਿਬ, ਪਿਛਲੇ ਦਿਨੋਂ ਜਦ ਬਰਸਾਤਾਂ ਹੋ ਰਹੀਆਂ ਸੀਗੀਆਂ ਤੇ ਅੰਡਰ ਬ੍ਰਿਜ 'ਚ ਪਾਣੀ ਭਰ ਗਿਆ ਸੀਗਾ, ਉਸ ਤੋਂ ਬਾਅਦ ਬੱਚੇ ਬੱਚੇ ਨੂੰ ਪਤਾ ਰਾਜਪੁਰੇ ਦੇ ਕਿ ਪੁਲ ਤੁਸੀਂ ਖੁਲਵਾਇਆ ਸੀਗਾ, ਤੇ ਜਿਹੜੀ FIR ਦਰਜ ਕੀਤੀ ਗਈ ਹੈ ਉਹ ਅਨਨੋਨ ਬੰਦਿਆਂ ਤੇ ਕੀਤੀ ਗਈ ਹੈ।
ਤੇ ਸ਼ਹਿਰ ਤੋਂ ਆਏ ਸਾਰੇ ਜਣੇ, ਵੱਡੇ ਛੋਟੇ ਵੀਰ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਪਹਿਲਾਂ ਤਾਂ ਜੀ ਆਇਆਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਾਰੇ ਇੱਥੇ ਪਹੁੰਚੇ ਹੋ।
ਮੈਂ ਸਾਰੇ ਲੋਕ ਸੀ ਉੱਥੇ ਇਕੱਠੇ, ਪੂਰਾ ਸ਼ਹਿਰ ਇਕੱਠਾ ਹੋ ਗਿਆ ਸੀ ਜਿਨ੍ਹਾਂ ਨੇ ਖੁਲਵਾਇਆ ਹੋ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨੀ।
ਤੁਹਾਡਾ ਇੱਕ ਇੱਕ ਕਦਮ ਜੋ ਚੱਲ ਕੇ ਇੱਥੇ ਆਇਆ ਸਾਡੇ ਸਿਰ ਮੱਥੇ, ਤੁਹਾਡਾ ਕੋਟ ਕੋਟ ਧੰਨਵਾਦ।
ਲੋਕਾਂ 'ਚ ਰੋਸ ਸੀ ਕਿ ਸਾਡਾ ਸਾਰੇ ਰਸਤੇ ਕੱਟ ਗਏ। 1 ਤਰੀਕ ਤੋਂ ਵੀ ਸਾਡਾ ਜੀ ਇਹ ਅਸੀਂ ਕੰਮ ਕੰਪਲੀਟ ਕਰਦੇ ਹਾਂ PWD department ਦੇ, ਚਲੋ ਅਧਿਕਾਰੀ ਸਾਹਮਣੇ ਨਹੀਂ ਕਦੇ ਆਇਆ ਕਰਦੇ।
ਸਤਿਕਾਰਯੋਗ ਭਰਾਵੋ, ਜਿਹੜਾ ਅੱਜ ਆਪਾਂ ਧਰਨਾ ਦਿੱਤਾ, ਇਹ ਆਪਾਂ ਮਜਬੂਰੀ ਨੂੰ ਦੇ ਰਹੇ ਹਾਂ, ਤੰਗ ਹੋ ਕੇ ਦੇ ਰਹੇ ਹਾਂ।
ਤੇ ਬਾਅਦ ਦੇ ਵਿੱਚ ਜਦੋਂ ਸਾਰੇ ਰਸਤੇ ਕੱਟ ਗਏ ਬਰਸਾਤ 'ਚ, ਹੋਰ ਲੋਕ ਗੁੱਸੇ 'ਚ ਆ ਕੇ ਉਹਨਾਂ ਨੇ ਖੁੱਲ੍ਹਵਾਤਾ ਹੈ।
ਜੇ ਬੰਦਾ ਸੁਖੀ ਹੋਏ ਕੋਈ ਨਹੀਂ ਥੱਲੇ ਬੈਠਦਾ, ਜਦੋਂ ਬੰਦਾ ਦੁਖੀ ਹੁੰਦਾ ਤਾਂ ਹੀ ਰੌਲਾ ਪਾਉਣਾ ਪੈਂਦਾ।
ਹੁਣ ਤੁਸੀਂ ਅੱਗੇ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ
ਅਸੀਂ
ਇਹ ਹਲੇ ਅਸੀਂ ਸਟਾਰਟਿੰਗ ਕੀਤਾ,
ਸੁਧਾਰਨ ਦੇ ਲਈ
ਆਪਣੀ ਕਾਂਗਰਸ ਪਾਰਟੀ ਵੱਲੋਂ ਸਰਕਾਰ ਨੂੰ
ਇਹ ਤੋਂ ਬਾਅਦ ਪੂਰੇ ਪੰਜਾਬ 'ਚ ਜਾਏਗਾ ਇਹ।
ਠੀਕ ਹੈ। ਤੇ ਇਹ ਸੀਗੇ ਸਾਡੇ ਨਾਲ ਸਾਬਕਾ ਵਿਧਾਇਕ ਜਿਹੜੇ ਹਰਦਿਆਲ ਸਿੰਘ ਕੰਬੋਜ, ਇਹਨਾਂ ਵੱਲੋਂ ਕਿਹਾ ਗਿਆ।
ਅਤੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਸਾਡੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ, ਖਾਸ ਕਰਕੇ ਪੁਲਿਸ ਮਹਿਕਮੇ ਨੂੰ ਬੇਨਤੀ ਹੈ ਕਿ ਭਰਾਵੋ, ਤੁਸੀਂ ਸਾਡੇ ਭਰਾ ਹੋ, ਕੋਈ ਛੋਟਾ ਹੈ ਕੋਈ ਵੱਡਾ ਹੈ, ਸਾਡੇ ਪਰਿਵਾਰਾਂ 'ਚ ਹੀ ਤੁਸੀਂ ਸਾਰੇ ਹੋ।
ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਕਾਂਗਰਸੀ ਵਰਕਰ ਹੈਗੇ ਉਹ ਇੱਥੇ ਮੌਜੂਦ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਵੀ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗਰਮੀ ਬਹੁਤ ਜ਼ਿਆਦਾ ਹੈ ਤੇ ਇੱਥੇ ਬਹਿਣਾ ਵੀ ਔਖਾ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਲੋਕੀ ਇੱਥੇ ਆਪਣਾ ਰੋਸ ਵਿਅਕਤ ਕਰ ਰਹੇ ਹਨ।
ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਰਕਾਰਾਂ ਤਾਂ ਆਉਣੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਤੁਸੀਂ ਆਪਣਾ ਭਾਈਚਾਰਾ ਨਾ ਗਵਾਓ।
ਤੇ ਕੰਬੋਜ ਸਾਹਿਬ ਨੇ ਕਿਹਾ ਕਿ ਹਲੇ ਇਹ ਸ਼ੁਰੂਆਤ ਹੈ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਅਸੀਂ ਹੋਰ ਵੱਡੇ ਕਦਮ ਵੀ ਚੁੱਕਾਂਗੇ।
ਤੁਹਾਨੂੰ ਹੱਥ ਬੰਨ੍ਹ ਕੇ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਵੀ ਜੋ ਵੀ
ਕੈਮਰਾਮੈਨ ਮੋਹਿਤ ਕੁਮਾਰ ਦੇ ਨਾਲ Pradeep Chaudhary, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।